Colonel Bath ਮਾਮਲੇ ਦੇ ਵਿੱਚ ਵੱਡੀ UPDATE ਸਾਹਮਣੇ ਆ ਰਹੀ ਹੈ। Inspector Ronnie ਸਿੰਘ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ, Inspector Ronnie ਜਿਹੜੇ ਉੱਤੇ ਵੱਡੇ ਇਲਜ਼ਾਮ ਲੱਗੇ ਸੀ, ਪਟਿਆਲਾ ਅਦਾਲਤ ਨੇ ਫੌਰੀ ਰਾਹਤ ਦੇਣ ਤੋਂ ਇਨਕਾਰ ਕਰ ਦਿੱਤੀ ਹੈ। ਗ੍ਰਿਫਤਾਰੀ ਦੇ ਉੱਤੇ ਅਸਥਾਈ ਰੋਕ ਲਗਾਉਣ ਦੀ ਪਟੀਸ਼ਨ ਜਿਹੜੀ ਹੈ ਉਹ Inspector Ronnie ਦੇ ਵੱਲੋਂ ਪਾਈ ਗਈ ਸੀ। ਅਗਾਊਂ ਜ਼ਮਾਨਤ ਉੱਤੇ ਗਿਆਰਾਂ ਅਪ੍ਰੈਲ ਨੂੰ ਸੁਣਵਾਈ ਜਿਹੜੀ ਹੋਵੇਗੀ। ਇਸ ਵਕਤ ਦੀ ਵੱਡੀ ਖਬਰ ਕਰਨਲ ਬਾਠ ਮਾਮਲੇ ਦੇ ਨਾਲ ਜੁੜੀ ਹੋਈ, ਪੁਸ਼ਪਿੰਦਰ ਬਾਠ ਜਿਹੜੇ ਕਿ ਕਰਨਲ ਨੇ, ਉਹਨਾਂ ਦਾ ਇਹ ਕੁੱਟਮਾਰ ਦਾ ਮਾਮਲਾ ਜਿਸ ਦੇ ਵਿੱਚ Inspector Ronnie ਦਾ ਨਾਮ ਜਿਹੜਾ ਉਹ ਸਾਹਮਣੇ ਆਇਆ ਸੀ, ਤਾਂ Inspector Ronnie ਦੇ ਉੱਤੇ ਹੁਣ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਹੈ। ਉਹਨਾਂ ਦੀ ਜੋ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ। ਅਦਾਲਤ ਨੇ ਫੌਰੀ ਰਾਹਤ ਦੇਣ ਤੋਂ ਕਿਤੇ ਨਾ ਕਿਤੇ ਇਨਕਾਰ ਕੀਤਾ। ਪਟਿਆਲਾ ਅਦਾਲਤ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਗ੍ਰਿਫਤਾਰੀ ਦੇ ਉੱਤੇ ਅਸਥਾਈ ਰੋਕ ਲਗਾਉਣ ਦੀ ਜੋ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਹੈ ਤੇ ਅਗਾਊਂ ਜ਼ਮਾਨਤ ਦੇ ਉੱਤੇ ਹੁਣ ਗਿਆਰਾਂ ਅਪ੍ਰੈਲ ਨੂੰ ਸੁਣਵਾਈ ਹੋਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਰਨਲ ਬਾਠ ਮਾਮਲਾ ਜਿਸ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦੇ ਪੁੱਤਰ ਦੀ ਕੁੱਟਮਾਰ ਜਿਹੜੀ ਆ ਪੁਲਿਸ ਮੁਲਾਜ਼ਮਾਂ ਵੱਲੋਂ ਕੀਤੀ ਗਈ, ਇਸ ਤਰੀਕੇ ਦੇ ਦੋਸ਼ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਲਗਾਏ ਗਏ। ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ UPDATE ਇਹ ਸਾਹਮਣੇ ਆਈ ਹੈ ਕਿ ਪਟਿਆਲਾ ਅਦਾਲਤ ਨੇ ਫੌਰੀ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। Inspector Ronnie ਦੀ ਗ੍ਰਿਫਤਾਰੀ ਹੋ ਸਕਦੀ ਹੈ। ਗ੍ਰਿਫਤਾਰੀ ਦੇ ਉੱਤੇ ਅਸਥਾਈ ਰੋਕ ਲਗਾਉਣ ਦੀ ਜੋ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਤਾਂ ਅਗਾਊਂ ਜ਼ਮਾਨਤ ਦੇ ਉੱਤੇ ਗਿਆਰਾਂ ਅਪ੍ਰੈਲ ਨੂੰ ਹੁਣ ਸੁਣਵਾਈ ਹੋਵੇਗੀ। ਫੈਸਲਾ ਜਿਹੜਾ ਪਟਿਆਲਾ ਕੋਰਟ ਦੇ ਵੱਲੋਂ ਲਿਆ ਗਿਆ ਹੈ। ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ।
ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਮ- ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਅ, ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਔਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਆਮੇਵ ਜਯਤੇ। ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। And I am very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ ਇਲੈਵਨਥ ਦੀ ਡੇਟ ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ, ਮੈਮ, ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਇੰਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ, ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ ਗਿਆਰਾਂ ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ, ਗਿਆਰਾਂ ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਇਹ ਇੱਕ ਵਿਅਕਤੀ ਵੱਲੋਂ ਹੀ ਪਾਏ ਗਏ, ਅ, ਜ਼ਮਾਨਤ ਲਈ ਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕੋ ਵਿ- ਅ, ਵਿਅਕਤੀ ਵੱਲੋਂ, ਰੋਨੀ ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ। ਐਂਡ ਬਾਕੀ ਅ, ਅੱਜ ਬਹਿਸ ਹੋਈ ਸੀਗੀ, ਜ- ਜਿਹੜਾ ਸੀ ਆਏਗਾ ਆਰਡਰ ਕੋਰਟ ਦੇ, ਉਹ ਮੈਂ ਤੁਹਾਨੂੰ ਉਹ ਤੁਹਾਨੂੰ ਪ- ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕੋਰਟ ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written. ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਅਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸੱਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਮਿਲਦੀ।
ਮੈਮ, ਚੰਡੀਗੜ੍ਹ ਪੁਲਿਸ ਵੱਲੋਂ ਇਨਕੁਆਇਰੀ ਮਾਰੀ ਗਈ ਤੇ ਉਹ ਹੋ ਗਈ, ਤੁਸੀਂ ਸੈਟੀਸਫਾਈਡ ਹੋ ਉਸ ਤੋਂ?
ਹਾਂਜੀ ਹਾਂਜੀ ਬਿਲਕੁਲ ਜੀ, we that is what we wanted and we are hundred percent sure ਕਿ ਟ੍ਰਾਇਲ ਜਿਹੜਾ ਹੋਏਗਾ, inquiry will be, they will do justice with everybody.
ਠੀਕ।
ਅੱਜ ਅ, ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਮੈਡਮ ਸੁਰਿੰਦਰਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ inspector the bail application for grant of anticipatory bail ਉਹ ਲੱਗੀ ਹੋਈ ਸੀ, ਜਿਹਦੇ 'ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ, ਯੂਟੀ ਪੁਲਿਸ ਤੋਂ, ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰਸ ਦੇ ਮੁਤਾਬਕ, ਡਾਇਰੈਕਸ਼ਨ ਦੇ ਮੁਤਾਬਕ ਉੱਥੇ ਟ੍ਰਾਂਸਫਰ ਹੋ ਗਈ ਹੈ, ਪਰ ਰਿਕਾਰਡ ਅੱਜ ਨਹੀਂ ਆ ਸਕਿਆ। ਲੇਕਿਨ ਉਹਨਾਂ ਦੀ ਐਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ, ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ। ਇਹ ਰਿਕੁਐਸਟ ਕੀਤੀ ਆਨਰੇਬਲ ਕੋਰਟ ਨੂੰ ਕਿ ਸਾਨੂੰ ਜਦੋਂ ਤੱਕ ਇਸ ਪਟੀਸ਼ਨ ਦੀ ਰੈਗੂਲਰ ਸੁਣਵਾਈ ਜਾਂ ਪੱਕੀ ਸੁਣਵਾਈ ਵੇਲੇ ਰਿਕਾਰਡ ਆਏਗਾ, ਉਦੋਂ ਤੱਕ ਸਾਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੇ, ਜਿਸ ਨੂੰ ਅਸੀਂ ਕੰਪਲੇਨੈਂਟ ਸਾਈਡ ਤੋਂ ਅਪੋਜ਼ ਕੀਤਾ ਔਰ ਕੁਝ ਫੈਕਟਸ ਜੱਜ ਸਾਹਿਬ ਦੇ ਸਾਹਮਣੇ ਲਿਆਂਦੇ। ਕਿਉਂਕਿ ਮੈਟਰ ਹੁਣ ਸਬ ਜੁਡਿਸ ਹੈ, ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ, ਲੇਕਿਨ ਉਹਨਾਂ ਦੀ ਅ, ਜੋ ਰਿਕੁਐਸਟ ਸੀ ਇੰਟਰਮ ਬੇਲ ਦੀ, ਉਹ ਜੱਜ ਸਾਹਿਬ ਨੇ ਰਿਜੈਕਟ ਕਰ ਦਿੱਤੀ।
ਸਰ, ਗਿਆਰਾਂ ਨੂੰ ਹੁਣ ਅਗਲੀ ਡੇਟ ਮਿਲੀ ਹੈ ਕੋਈ?
ਗਿਆਰਾਂ ਤਰੀਕ ਨੂੰ ਰਿਕਾਰਡ ਮੰਗਵਾਇਆ ਹੈ ਔਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਬੇਲ ਐਪਲੀਕੇਸ਼ਨ ਤੇ ਰੌਣੀ ਸਿੰਘ ਜੀ ਦੀ।
ਸਰ, ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਅੱਜ ਪਹੁੰਚਿਆ ਨਹੀਂ ਤੇ ਉਹਦੀ ਲੋੜ ਹੈ ਅਦਾਲਤ ਨੂੰ?
ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ, ਉਹ ਅੱਜ ਆਨਰੇਬਲ ਕੋਰਟ ਦੇ ਸਾਹਮਣੇ ਪੇਸ਼ ਨਹੀਂ ਹੋ ਸਕੀ। ਨੈਕਸਟ ਡੇਟ ਤੇ ਪੇਸ਼ ਕਰਨਗੇ, ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ।
ਨੈਕਸਟ ਡੇਟ ਸਰ ਦੱਸ ਦਿਓ, ਗਿਆਰਾਂ।
ਗਿਆਰਾਂ ਤਰੀਕ, ਗਿਆਰਾਂ ਅਪ੍ਰੈਲ, ਸਵੇਰੇ ਦਸ ਵਜੇ।